ਧੀ ਰਾਣੀ ਬੈਠੀ ਆ?
ਹਾਂਜੀ, ਆ ਜਾਓ ਮੰਮੀ ਜੀ।
ਹੋਰ ਪੁੱਤ, ਪਿੰਡੋਂ ਆਇਆ ਫੋਨ?
ਹਾਂਜੀ, ਹੁਣੇ ਗੱਲ ਕਰਕੇ ਹਟੀ ਸੀ।
ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ ਸਾਰੇ।
ਤੈਨੂੰ ਸਾਡਾ ਪਰਿਵਾਰ ਕਿਦਾਂ ਦਾ ਲੱਗਾ ਪੁੱਤ?
ਬਹੁਤ ਵਧੀਆ ਮੰਮੀ ਜੀ।
ਦਿਲ ਲੱਗਾ ਵਾ ਨਾ?
ਹਾਂਜੀ, ਹਾਂਜੀ।
ਚੱਲ ਕੋਈ ਨਹੀਂ, ਹੈ ਆਪਾਂ ਕਿੰਨੇ ਕੁ ਜਾਣੇ ਆ? ਚਾਰ ਤੇ ਜਾਣੇ ਆ।
ਹਾਂਜੀ।
ਏਦਾਂ ਹੀ ਹੱਸਦਾ ਖੇਡਦਾ ਹੀ ਬੰਦਾ ਚੰਗਾ ਲੱਗਦਾ ਵਾ, ਹੈਨਾ?
ਹਾਂਜੀ, ਹਾਂਜੀ, ਇਹ ਤੇ ਗੱਲ ਸਹੀ ਹੈ।
ਤੇ ਚੱਲ ਆ ਜਾ, ਮੈਂ ਤੈਨੂੰ ਰਸੋਈ ਵਿੱਚ ਨਾ ਸਮਾਨ ਦੱਸਦੀ ਆ ਕਿੱਥੇ ਕਿੱਥੇ ਰੱਖਿਆ ਵਾ।
ਚਲੋ। ਕਿੱਡੇ ਆਏ ਸਮਾਨ ਦੱਸਦੀ ਆਂ। ਕੰਮ ਤੇ ਤੁਹਾਨੂੰ ਹੀ ਕਰਨਾ ਪੈਣਾ ਸਾਰਾ।
ਲੈ ਪੁੱਤ, ਆ ਗਈ ਆ?
ਹਾਂਜੀ।
ਆਹ ਵੇਖ ਲਾ, ਸਾਰਾ ਸਮਾਨ ਰਸੋਈ 'ਚ ਪਿਆ ਵਾ। ਖੰਡ ਪੱਤੀ ਇੱਥੇ ਹੀ ਉਹ ਡੱਬੇ ਵਿੱਚ।
ਠੀਕ ਆ।
ਠੀਕ ਆ ਨਾ? ਤੇ ਜਿਹੜੀ ਚੀਜ਼ ਦਾ ਨਾ ਪਤਾ ਲੱਗੇ, ਤੂੰ ਮੈਨੂੰ ਆਵਾਜ਼ ਮਾਰ ਕੇ ਤੇ ਪੁੱਛ ਲਈ।
ਠੀਕ ਆ।
ਝਿਜਕਣਾ ਨਹੀਂਗਾ, ਚੰਗਾ?
ਮੰਮੀ ਜੀ, ਮੈਂ ਵੀ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਮੈਨੂੰ ਨਾ ਰੋਟੀ ਨਹੀਂ ਬਣਾਉਣੀ ਆਉਂਦੀ ਅਜੇ।
ਲੈ ਪੁੱਤ, ਫਿਕਰ ਕਿਉਂ ਕਰਦੀ ਆ? ਤੈਨੂੰ ਰੋਟੀ ਪਾਣੀ ਦੀ ਮੈਂ ਚੱਜ ਨਾਲ ਜਾਚ ਸਿਖਾਲ ਦੇਣੀ ਆ। ਵੇਖੀ ਤੂੰ ਮਿੰਟ 'ਚ ਰੋਟੀ ਪਾਣੀ ਬਣਾ ਲਿਆ ਕਰਨਾ ਵਾ। ਇਹ ਕਿੱਦਾਂ ਦੀ ਗੱਲ ਹੋਈ? ਚੱਲ ਪਹਿਲਾਂ ਤਾਂ ਮੈਂ ਕੜਾਹੀ ਦਿੰਨੀ ਆ, ਤੂੰ ਪ੍ਰਸ਼ਾਦ ਬਣਾ।
ਠੀਕ ਹੈ ਮੰਮੀ ਜੀ।
ਆ ਲੈ ਕੜਾਹੀ। ਚੱਲ ਪੁੱਤ, ਤੂੰ ਪ੍ਰਸ਼ਾਦ ਬਣਾ। ਆ ਦਰਾਜ ਵਿੱਚ ਸਾਰਾ ਸਮਾਨ ਈ। ਜੇ ਨਾ ਕੁਝ ਪਤਾ ਲੱਗੂਗਾ ਨਾ, ਮੈਨੂੰ ਆਵਾਜ਼ ਮਾਰ ਲਈ, ਮੈਂ ਆਈ ਓ ਹੁਣੇ।
ਠੀਕ ਹੈ ਮੰਮੀ ਜੀ। ਪ੍ਰਸ਼ਾਦ ਤੇ ਮੈਂ ਦਿੰਨੀ ਆ ਬਣਾ, ਬਾਕੀ ਸਾਰੇ ਕੰਮ ਤੈਨੂੰ ਹੀ ਕਰਨੇ ਪੈਣੇ ਆ।
ਉਹ ਲਿਆਓ ਰੋਟੀ।
ਮੇਰੀ ਗੱਲ ਸੁਣ, ਰੋਟੀ ਤਾਂ ਮੈਂ ਲਿਆਉਂਦੀ ਆ।
ਸੰਦੀਪ ਨੇ ਇਹਨੂੰ ਭੇਜਣਾ ਸੀ।
ਸੰਦੀਪ ਨੂੰ ਕੀ ਭੇਜਣਾ ਵਾ?
ਹਾਂਜੀ।
ਉਹ ਮੈਨੂੰ ਆਂਦੀ ਵੀ ਮੈਨੂੰ ਮੰਮੀ ਰੋਟੀ ਪਾਣੀ ਨਹੀਂ ਬਣਾਉਣਾ ਆਉਂਦਾ।
ਰੋਟੀ ਨਹੀਂ ਬਣਾਉਣੀ ਆਉਂਦੀ?
ਆਹੋ।
ਇਹ ਕਿਹੜੀ ਗੱਲ ਮੰਮੀ?
ਚੱਲ ਕੋਈ ਗੱਲ ਨਹੀਂ, ਮੈਂ ਆਪੇ ਹੀ ਜਾਚ ਸਿਖਾਲ ਲੈਣੀ ਆ। ਕਾਹਲਾ ਨਾ ਪਵੀਂ ਉਹਦੇ ਨਾਲ, ਹੌਸਲੇ ਨਾਲ ਗੱਲ ਕਰੀਦੀ ਹੁੰਦੀ ਆ। ਮੈਂ ਆਪ ਕਰ ਲੈਣਾ ਸਾਰਾ ਕੰਮ।
ਅੱਜ ਕੱਲ੍ਹ ਤੇ ਨਿੱਕੀ ਨਿੱਕੀਆਂ ਕੁੜੀਆਂ ਰੋਟੀ ਬਣਾ ਲੈਂਦੀਆਂ।
ਮੇਰੀ ਗੱਲ ਸੁਣ, ਸਮਾਂ ਹੀ ਐਦਾਂ ਦਾ ਵਾ, ਕਿੱਥੇ ਨਿੱਕੀਆਂ ਨਿੱਕੀਆਂ ਕੁੜੀਆਂ ਰੋਟੀ ਬਣਾ ਲੈਂਦੀਆਂ। ਬਾਹਰ ਦੇ ਖਾਣੇ ਖਾਂਦੀਆਂ ਹੀ, ਕਦੀ ਬਰਗਰ ਮੰਗਾ ਲਿਆ, ਕਦੀ ਪੀਜ਼ਾ ਮੰਗਾ ਲਿਆ। ਰੋਟੀ ਵੱਲ ਅੱਜ ਕੱਲ੍ਹ ਲੋਕਾਂ ਦਾ ਧਿਆਨ ਘੱਟ ਹੀ ਆ।
ਮੰਮੀ, ਹੁਣ 2-3 ਮਹੀਨੇ ਤੁਸੀਂ ਸਿਖਾਉਣ ਤੇ ਲਾਓਗੇ ਉਹਨੂੰ?
ਕੋਈ ਗੱਲ ਨਹੀਂ, ਸਿਆਣੀ ਆ, ਉਹਨੇ ਆਪੇ ਸਿੱਖ ਲੈਣਾ ਵਾ। ਇੱਕ ਵਾਰ ਸਿੱਖ ਲਈ ਉਹਨੇ ਚੀਜ਼ ਵੀ ਜਿੱਦਾਂ ਸਬਜ਼ੀ ਨੂੰ ਤੜਕਾ ਕਿੱਦਾਂ ਲਾਉਣਾ, ਵੇਖੀ ਉਹਨੇ ਮਿੰਟੋ ਮਿੰਟ ਹੀ ਬਣਾ ਲਿਆ ਕਰਨੀ। ਮੇਰੇ ਨਾਲੋਂ ਵਧੀਆ ਉਹਨੇ ਸਬਜ਼ੀ ਤਿਆਰ ਕਰ ਲਿਆ ਕਰਨੀ ਮੁੜ ਕੇ।
ਕੱਲ ਨੂੰ ਫਿਰ ਤੁਸੀਂ ਨਾ ਬੋਲਿਓ, ਠੀਕ ਆ? ਹੁਣ ਆਪ ਹੀ ਸਿਖਾ ਦਿਓ, ਫਿਰ ਮੈਨੂੰ ਨਾ ਕਿਹੋ।
ਉਹ ਕੋਈ ਗੱਲ ਨਹੀਂ, ਮੈਂ ਤੈਨੂੰ ਹੀ ਸਮਝਾਉਣ ਆਈ ਆ ਵੀ ਤੂੰ ਰੌਲਾ ਪਾਉਣਾ ਵਾ, ਸੰਦੀਪ ਸਬਜ਼ੀ ਨਹੀਂ ਬਣੀ, ਸੰਦੀਪ ਰੋਟੀਆਂ ਨਹੀਂ ਪੱਕੀਆਂ, ਤੇ ਰੌਲਾ ਘੱਟ ਪਾ, ਚੰਗਾ? ਮੈਂ ਲੱਗੀ ਆ ਬਣਾਉਣ ਤੇ ਕੋਈ ਨਹੀਂ, ਬਣਾ ਕੇ ਤੇ ਖਵਾਲਦੀ ਆ ਤੁਹਾਨੂੰ।
ਮੰਮੀ, ਤੁਸੀਂ ਵੀ ਨਾ ਉਦੋਂ 5 ਕਿੱਲਿਆਂ ਦੇ ਮਗਰ ਹੀ ਪਏ ਸੀ। ਕੰਮ ਕੋਈ ਕਰਨਾ ਆਉਂਦਾ ਨਹੀਂ ਆ, ਝੱਟ ਲਾਉਣ 5 ਕਿੱਲੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸਿਖਾਲ ਦੇਣੀ ਜਾਚ। ਵੇਖੀ ਕਿੱਦਾਂ ਝੰਡਦੀ ਆ ਇਹਨੂੰ, ਏਦਾਂ ਨਹੀਂ ਰਹਿਣ ਦਿੰਦੀ। ਮੈਨੂੰ ਵੀ ਪਤਾ ਵਾ ਵੀ ਮੈਨੂੰ ਵੀ ਕਿਤੇ ਕੱਲ ਨੂੰ ਆਉਣਾ ਜਾਣਾ ਪੈਣਾ ਵਾ। ਇਹ ਥੋੜਾ ਵੀ ਕਿਤੇ ਭੈਣ ਭਰਾ ਦੇ ਜਾਊਂਗੀ ਤੇ ਆਣ ਕੇ ਰੋਟੀ ਪਾਣੀ ਬਣਾਉਂਗੀ। ਆਪੇ ਮੇਰੇ ਆਉਂਦੇ ਰੋਟੀ ਪਾਣੀ ਤਾਂ ਪੱਕਾ ਹੋਊਗਾ।
ਉਹ ਤੇ ਮੰਮੀ ਮੈਂ ਸੋਚਣ ਡਿਆ ਵਾਂ, ਕੱਲ ਨੂੰ ਤੁਸੀਂ ਕਿਤੇ ਚੱਲ ਗਏ ਤੇ ਮੈਂ ਤੇ ਭੁੱਖਾ ਰਹੂੰ ਇੱਥੇ ਫਿਰ।
ਉਹ ਕੋਈ ਨਹੀਂ, ਤੇਰੀ ਪਕਾ ਕੇ ਜਾਇਆ ਕਰੂੰਗੀ ਜਿੰਨਾ ਚਿਰ ਉਹਨੂੰ ਜਾਚ ਨਹੀਂ ਗੀ ਆਉਂਦੀ।
ਅਗਲੀ ਮੈਨੂੰ ਕਹੇ ਤੂੰ ਰੋਟੀ ਬਣਾ।
ਉਸ ਕੋਈ ਗੱਲ ਨਹੀਂ ਗੀ, ਉਹਨੇ ਜਾਚ ਸਿੱਖ ਜਾਣੀ ਆ। ਅੱਜ ਕੱਲ ਕੁੜੀਆਂ ਬਥੇਰੀਆਂ ਤੇਜ਼ ਵਾ, ਫੋਨ ਤੋਂ ਵੇਖ ਕੇ ਜਾਚ ਸਿੱਖ ਲੈਂਦੀਆਂ ਵਾ। ਤਾਂ ਹੀ ਤੈਨੂੰ ਮੈਂ ਸਮਝਾਇਆ ਵਾ।
ਇਹ ਤੁਸੀਂ ਹੁਣ ਆਪ ਹੀ ਸਿਖਾਉਣੀ ਆ, ਠੀਕ ਆ? ਮੇਰੇ ਤੇ ਗੱਲ ਨਾ ਹੋਵੇ ਫਿਰ ਕੋਈ ਵੀ।
ਕੋਈ ਗੱਲ ਨਹੀਂ, ਮੈਂ ਸਿਖਾ ਲੂੰਗੀ। ਬਾਰ-ਬਾਰ ਇੱਕੋ ਗੱਲ ਨਾ ਕਰੀ ਜਾ। ਤੂੰ ਬਹਿ ਤੇ ਮੈਂ ਸਬਜ਼ੀ ਬਣਾ ਕੇ ਤੇ ਹੁਣੇ ਫੁਲਕੇ ਲਾ ਕੇ ਲਿਆਈ ਤੇਰੇ ਵਾਸਤੇ।
ਡੈਡੀ ਨੂੰ ਵੀ ਸਮਝਾ ਦਿਓ ਫਿਰ ਵੀ ਇਦਾਂ ਕੰਮ ਕੁਮ ਨਹੀਂ ਉਹਨੂੰ ਹਜੇ ਆਉਂਦਾ।
ਡੈਡੀ ਨੇ ਕੀ ਕਹਿਣਾ ਵਾ? ਕੋਈ ਗੱਲ ਨਹੀਂ, ਡੈਡੀ ਨੂੰ ਮੈਂ ਆਪੇ ਦੱਸ ਦਿੰਨੀ ਆ।
ਚਲੋ ਲਿਆਓ ਰੋਟੀ ਫਿਰ, ਭੁੱਖ ਲੱਗੀ ਆ।
ਡਈ ਆ ਪ੍ਰਸ਼ਾਦ ਬਣਾਉਣ, ਪਹਿਲਾਂ ਉਹ ਖਾ ਲਓ ਮਾਸਾ ਮਾਸਾ।
ਚਲੋ ਠੀਕ ਆ। ਆਹ ਚੰਗਾ ਕੰਮ ਆ, ਰੋਟੀ ਨਹੀਂ ਬਣਾਉਣੀ ਆਉਂਦੀ, ਕੋਹ ਨਾ ਕੋਹ ਤੇ ਸਿਖਾ ਕੇ ਭੇਜ ਦੇ। ਪਤਾ ਨਹੀਂ ਕੀ ਹਿਸਾਬ ਦਾ ਅੱਜ ਕੱਲ੍ਹ ਦੇ ਲੋਕਾਂ ਦਾ। ਡੈਡੀ ਬੈਠੇ ਜੇ?
ਆ ਜਾ ਦਲਜੀਤ।
ਹੋਰ ਕੀ ਕਰੀ ਜਾਂਦੇ?
ਓਏ ਇਹੋ ਵੇਖਣ ਡਿਆ ਸੀ ਮੈਂ ਖਬਰਾਂ ਖੁਬਰਾਂ ਹੀ।
ਅੱਛਾ, ਤੇ ਮੈਂ ਸੋਚਣ ਡਿਆ ਸੀ।
ਹਾਂਜੀ।
ਜੋਬਨ ਹੁਣੀ ਨਹੀਂ ਆਏ ਹੁਣ ਕਿੰਨੇ ਦਿਨ ਹੋ ਗਏ, ਨਾ ਕੋਈ ਚੱਕਰ ਮਾਰਨ ਆਏ ਉਧਰ ਪੈਲੀਆਂ 'ਚ।
ਓਏ ਉਹਨੂੰ ਪੁੱਤ ਮੈਂ ਸਮਝਾਤਾ ਸੀ ਤੇਰੇ ਹੁੰਦਿਆਂ ਵੀ ਤੂੰ ਆਪ ਨਾ ਆਇਆ ਕਰ, ਤੂੰ ਸਾਨੂੰ ਫੋਨ ਕਰ ਦਿਆ ਕਰ।
ਹਾਂਜੀ। ਨਾ ਹੀ ਕੋਈ ਫੋਨ ਆਇਆ ਉਹਨਾਂ ਦਾ।
ਤੇ ਚੱਲ ਕੋਈ ਗੱਲ ਨਹੀਂ, ਆਪੇ ਆ ਜਾਊਗਾ, ਤੈਨੂੰ ਵੀ ਏਡਾ ਕਾਹਦਾ ਫਿਕਰ ਵਾ।
ਮੈਂ ਇਹ ਸੋਚਣ ਡਿਆ ਸੀ ਕਿ ਗੱਲ ਦਿਲ ਤੇ ਲਾ ਗਏ ਆ, ਤੁਸੀਂ ਇੰਨਾ ਸਮਝਾਇਆ ਨਾ, ਵਧੀਆ ਕੀਤਾ ਤੁਸੀਂ।
ਉਹ ਪੁੱਤ ਜੇ ਮੈਂ ਇੰਨਾ ਕੁ ਕੰਮ ਨਾ ਨਾ ਕਰਦਾ ਤੇ ਉਹਨੇ ਤੇ ਗਿੱਝ ਜਾਣਾ ਸੀ।
ਸਹੀ ਗੱਲ ਆ।
ਉਹਨੇ ਫੜਨੀ ਸੀ ਕਹੀ ਤੇ ਇੱਥੇ ਆ ਜਾ ਕਰਨਾ ਸੀ, ਕਦੀ ਨੱਕਾ ਲਾਉਣ ਡਿਆ ਵਾਂ, ਕਦੀ ਮੈਂ ਆਹ ਕੰਮ ਕਰਨ ਡਿਆ ਵਾਂ, ਤਾਂ ਹੀ ਤੇ ਉਹਨੂੰ ਮੈਂ ਕਿਹਾ ਸੀ।
ਨਹੀਂ, ਚੰਗਾ ਕੀਤਾ ਤੁਸੀਂ।
ਆਪੇ ਪ੍ਰਾਹੁਣੇ ਇੱਥੇ ਬੁਰੇ ਲੱਗੀਦਾ ਵਾ।
ਤੇ ਆਪਣੀ ਨੂੰਹ ਰਾਣੀ ਦੀ ਗੱਲ ਨਹੀਂ ਸੁਣੀ?
ਕੀ
ਰੋਟੀਆਂ ਨਹੀਂ ਬਣਾਉਣੀਆਂ ਆਉਂਦੀਆਂ ਉਹਨੂੰ।
ਦਲਜੀਤ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ?
ਮੰਮੀ ਨੇ ਕਿਤੇ ਕਿਹਾ ਹੋਣਾ ਵਾ ਵੀ ਆਹ ਸਮਾਨ ਤੈਨੂੰ ਦੱਸ ਦਿੰਨੀ ਆ, ਰੋਟੀ ਬਣਾ ਲਿਆ ਕਰੀ।
ਅੱਛਾ।
ਆਂਦੀ ਮੰਮੀ ਮੈਨੂੰ ਰੋਟੀਆਂ ਨਹੀਂ ਬਣਾਉਣੀਆਂ ਆਉਂਦੀਆਂ। ਮੈਂ ਸੁਣ ਲਓ, ਲੈ ਲਓ 5 ਕਿੱਲੇ।
ਪੁੱਤ ਉਹਨੇ 5 ਕਿੱਲੇ ਦਾਜ ਚ ਲਿਆਈ ਆ ਤੇ ਰੋਟੀਆਂ ਤੇਰੀ ਮਾਂ ਨੂੰ ਲਾਉਣੀਆਂ ਪੈਣੀਆਂ, ਉਹਨੇ ਥੋੜੀਆਂ ਲਾਉਣੀਆਂ ਵਾ।
ਉਹ ਡੈਡੀ, ਮੰਮੀ ਜ਼ਿਆਦਾ ਪਿੱਛੇ ਪਈ ਸੀ, ਅਸੀਂ ਦੋਵਾਂ ਨੇ ਕਿਹਾ ਹੈ, ਤੁਸੀਂ ਵੀ ਕਿਹਾ ਸੀ ਮੰਮੀ ਨੂੰ।
ਇੱਕੋ ਗੱਲ ਕਰੀ ਜਾਂਦੀ, ਮੇਰੀ ਭੈਣ ਰਿਸ਼ਤਾ ਕਰਾਉਣ ਡਈ, ਮੇਰੀ ਭੈਣ ਕਰਾਉਣ ਡਈ ਆ। ਲੈ ਹੁਣ ਖਾ ਪੱਕੀਆਂ ਉਹਦੀਆਂ।
ਤੇ ਹੁਣ ਭੈਣ ਨੇ ਥੋੜ੍ਹੀ ਪਕਾਉਣੀਆਂ, ਮਾਸੀ ਨੇ ਅੱਜ ਤੇ ਪਕਾਉਣੀਆਂ, ਪਕਾਉਣੀਆਂ ਉਹਨੇ ਹੀ ਆ। ਮੈਂ ਤੇ ਕਿਹਾ ਸਿਖਾਓ ਫਿਰ ਉਹਨੂੰ, ਹੁਣ ਲੜਿਓ ਨਾ ਆਪਸ ਵਿੱਚ।
ਤੇ ਜੇ
ਮੈਂ ਤੇ ਕਿਹਾ ਅੰਦਰ ਮੰਮੀ ਨੂੰ।
ਉਹ ਪੁੱਤ ਸਾਰੇ ਕੰਮ ਹੋਣੇ ਆ, ਇਹਨੇ ਇੱਕ ਦੋ ਦਿਨ ਪਕਾਉਣੀਆਂ ਵਾ ਤੇ ਮੁੜ ਕੇ ਫੇਰ ਉਹਨੂੰ ਕਹਿਣਾ ਵਹੁਟੀਏ ਲਾ, ਤੇ ਉਹਨੇ ਕਿੱਥੋਂ ਲਾਉਣੀਆਂ ਜਦੋਂ ਉਹਨੂੰ ਪਕਾਉਣੀਆਂ ਨਹੀਂ ਆਉਂਦੀਆਂ ਤੇ।
ਤੇ ਹੋਰ ਇਹਨਾਂ ਨੇ ਜਲਦੀ ਵਿਆਹ ਕਿਉਂ ਕੀਤਾ ਵਾ? ਮੈਨੂੰ ਰੋਟੀ ਪਾਣੀ ਪੱਕਾ ਮਿਲੂਗਾ। ਮੰਮੀ ਨੇ ਵਿਆਹ ਹੀ ਤਾਂ ਕੀਤਾ ਇੰਨੀ ਛੇਤੀ ਮੇਰਾ, ਨਹੀਂ ਤੇ ਮੈਨੂੰ ਬਾਹਰ ਜਾਣ ਦਿੰਦੇ ਮੈਨੂੰ ਪਹਿਲੋਂ।
ਉਹ ਕੋਈ ਗੱਲ ਨਹੀਂ, ਇਹਨੇ ਲਾਈ ਜਾਣੀਆਂ ਵਾ, ਜਦੋਂ ਕਹਿਣ ਡਈ ਮੈਂ ਲਾ ਦਿੰਦੀ, ਆਪੇ ਲਾਉਂਦੀ ਆ ਫਿਰ ਉਹ।
ਚੱਲ ਠੀਕ ਆ, ਵੇਖ ਲਓ ਕੀ ਕਰਦੇ ਆ। ਮੈਂ ਆ ਗਿਆ ਮਾੜਾ ਜਿਹਾ ਬਾਹਰੋਂ ਹੋ ਕੇ।
ਚਲ ਮਾਰਿਆ ਚੱਕਰ।
ਜਦੋਂ ਪੁੱਤ ਨੇ ਹੁਣ ਦਾਜ 'ਚ 5 ਕਿੱਲੇ ਲਿਆਂਦੇ ਤੇ ਰੋਟੀਆਂ ਉਹਨੇ ਥੋੜ੍ਹੀਆਂ ਲਾਉਣੀਆਂ, ਇਹ ਤੇਰੀ ਮਾਂ ਨੂੰ ਲਾਉਣੀਆਂ ਪੈਣੀਆਂ ਵਾ। ਇਹਦਾ ਇਰਾਦਾ ਸੀ ਵੀ ਘਰੇ ਇਦਾਂ ਹੀ ਕੰਮ ਚੱਲਣਾ ਵਾ, ਤਾਂ ਆਣ ਕੇ ਘਰ ਬਾਹਰ ਵੀ ਉਹਨੇ ਸਾਂਭ ਲੈਣਾ। ਉਹਨੇ ਹੁਣ ਆਪਣੀ ਸੁੱਤੀ ਨਹੀਂ ਉੱਠਿਆ ਕਰਨਾ, ਆਪੇ ਲੱਗੀ ਰਿਹਾ ਕਰੂ ਸਾਰਾ ਸਾਰਾ ਦਿਨ। ਇਹੋ ਕੰਮ ਰਹਿਣਾ ਹੁਣ ਇੱਥੇ। ਰਮਨ।
ਹਾਂਜੀ।
ਉਹ ਦਲਜੀਤ ਕੀ ਮੈਨੂੰ ਦੱਸਣ ਡਿਆ ਵਾ?
ਕੀ ਦੱਸਣ ਡਿਆ ਵਾ?
ਕਹਿੰਦਾ ਇਹ ਉਹਨੂੰ ਰੋਟੀ ਪਕਾਉਣੀ ਨਹੀਂ ਆਉਂਦੀ ਸੰਦੀਪ ਨੂੰ।
ਚੱਲ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ, ਆਪੇ ਜਾਚ ਆ ਜਾਊਗੀ, ਫਿਰ ਕੀ ਹੋ ਗਿਆ?
ਤੂੰ ਕੰਮ ਡਈ ਹੈ ਨਾ ਹਾੜੇ ਕਰਨ, ਸਿਰ ਤੇ ਚੜਾਉਣ, ਮੁੜ ਕੇ ਪਛਤਾਏਂਗੀ ਇੱਕ ਦਿਨ ਨੂੰ।
ਕੀ ਪਛਤਾਉਣਾ ਵਾ?
ਮੁੜ ਕੇ ਉਹਨੇ ਆਪਣੇ ਟਾਈਮ ਨਾਲ ਉੱਠਿਆ ਕਰਨਾ ਤੇ ਟਾਈਮ ਨਾਲ ਸੌਂ ਜਾਇਆ ਕਰਨਾ।
ਕੋਈ ਏਦਾਂ ਦੀ ਗੱਲ ਨੀ ਗੀ, ਮੈਂ ਇਹਨੂੰ ਜਾਚ ਸਿਖਾਲ ਦੇਣੀ ਆ। ਵੇਖ ਲਿਓ, ਇੱਕ ਦੋ ਦਿਨ ਹੀ ਸਬਜ਼ੀ ਮੈਂ ਬਣਾਉਣੀ ਆ, ਵੇਖ ਕੇ ਬੱਚੇ ਨੂੰ ਝੱਟ ਜਾਚ ਆ ਜਾਂਦੀ ਆ। ਨਾਲੇ ਰਹੀ ਗੱਲ ਜਾਚ ਸਿੱਖਣ ਦੀ, ਅੱਜ ਕੱਲ੍ਹ ਤਾਂ ਫੋਨ ਤੋਂ ਵੇਖ ਕੇ ਕੁੜੀਆਂ ਝੱਟ ਕੰਮ ਕਰ ਲੈਂਦੀਆਂ ਵਾ। ਕੋਈ ਨਹੀਂ, ਹੁਣ ਨਿਆਣੇ ਆ, ਸਾਰਿਆਂ ਦੇ ਇਹੋ ਹਾਲ ਹੀ ਹੁੰਦਾ ਵਾ। ਸਾਡਾ ਦਲਜੀਤ ਬਾਹਰ ਦਾ ਕਿੰਨਾ ਕੁ ਕੰਮ ਕਰਦਾ ਸੀਗਾ ਵੀ ਜਿਹੜਾ ਉਹਨੂੰ ਅਸੀਂ ਭੱਜ ਭੱਜ ਕੇ ਪਈਏ ਵੀ ਤੈਨੂੰ ਰੋਟੀ ਬਣਾਉਣੀ ਨਹੀਂ ਆਉਂਦੀ। ਨਿਆਣੇ ਆ, ਪੀਜ਼ਾ ਖਾ ਲਿਆ, ਬਰਗਰ ਖਾ ਲਿਆ, ਇਹੋ ਜਿਹੀਆਂ ਆਦਤਾਂ ਵਾ ਨਿਆਣਿਆਂ ਦੀਆਂ। ਕੋਈ ਨਹੀਂ, ਹੁਣ ਇੱਥੇ ਆਈ ਆ, ਆਪੇ ਸਭ ਕੁਝ ਚੇਂਜ ਹੋ ਜਾਣਾ ਵਾ।
ਨਹੀਂ ਤੇ ਪੀਜੇ ਬਰਗਰ ਨਾਲ ਇਦਾਂ ਟਾਈਮ ਲੰਘਦਾ ਸੀ ਉਹਨਾਂ ਦਾ, ਰੋਟੀ ਨਹੀਂ ਬਣਾਉਂਦੇ ਉਹ?
ਉਹ ਬਣਾਉਂਦੇ ਹੀ, ਕਾਹਲੇ ਕਿਉਂ ਪੈਂਦੇ ਜੇ? ਕੋਈ ਗੱਲ ਨਹੀਂ, ਆਪੇ ਬਣਾਉਣ ਲੱਗ ਪਊਗੀ।
ਤੇ ਤੂੰ ਵੀ ਕਿਤੇ ਪੀਜੇ ਵਾਲੀ ਦੁਕਾਨ ਤੇ ਗੱਲਬਾਤ ਕਰ ਛੱਡ ਫਿਰ।
ਤੁਸੀਂ ਤੇ ਬਸ ਨਾ, ਜੇ ਨਹੀਂ ਹੀ ਰਿਸ਼ਤਾ ਹੋਇਆ ਤਾਂ ਵੀ ਮੇਰੇ ਦੁਆਲੇ, ਜੇ ਹੁਣ ਵਿਆਹ ਹੋ ਗਿਆ ਵਾ ਤਾਂ ਵੀ ਮੇਰੇ ਦੁਆਲੇ। ਤੁਹਾਡੇ ਵਾਲੀ ਤੇ ਹੀ ਹੱਦ ਹੋ ਗਈ ਆ। ਉਹ ਸੁਣੂਗੀ ਤਾਂ ਕੀ ਕਹੂਗੀ ਵੀ ਆਈ ਨੂੰ ਕਿਹੜੇ ਦਿਨ ਹੋ ਗਏ ਆ, ਗੱਲਾਂ ਕਰਨ ਵੀ ਡੈ ਪਏ ਆ।
ਚੱਲ ਮੈਂ ਕੀ ਗੱਲਾਂ ਕਰਨੀਆਂ ਵਾ, ਤੂੰ ਹੀ ਪਛਤਾਉਣਾ ਵਾ। ਜਦੋਂ ਉਹਨੇ ਟਾਈਮ ਨਾਲ ਉੱਠਿਆ ਨਹੀਂ ਕਰਨਾ, ਉਹਨੇ ਵੇਖਣਾ ਵੀ ਚਾਹ ਵੀ ਅੰਦਰ ਆਉਂਦੀ ਤੇ ਰੋਟੀ ਪੱਕੀ ਮਿਲਦੀ ਆ, ਤੇ ਕੀ ਲੋੜ ਵਾ ਕਰਨ ਦੀ?
ਨਹੀਂ ਨਹੀਂ, ਮੈਂ ਅੰਦਰ ਚਾਹ ਕਿੰਨਾ ਕੁ ਦਿਨ ਪਿਆਲਣੀ ਆ, ਆਪੇ ਚਾਹ ਬਣਾਇਆ ਕਰੂਗੀ। ਮੈਂ ਦੋ ਚਾਰ ਦਿਨ ਹੀ ਬਣਾਉਣੀ ਸੀਗੀ, ਅੱਜ ਮੈਂ ਪ੍ਰਸ਼ਾਦ ਬਣਾਉਣ ਡਾਤਾ ਸੀ ਨਾ, ਏਦਾਂ ਹੀ ਮੈਂ ਕਿਹਾ ਕਰਨਾ ਵਾ ਵੀ ਸਵੇਰੇ ਚਾਹ ਬਣਾ ਕੇ ਸਾਨੂੰ ਦੋਵਾਂ ਜੀਆਂ ਨੂੰ ਬੈੱਡ ਤੇ ਦਿਆ ਕਰਨੀ ਤੂੰ।
ਚੱਲ ਡੀਕੀ ਫਿਰ ਚਾਹ ਬੈੱਡ ਤੇ।
ਤੇ ਕਿਉਂ ਨਾ ਦਊਗੀ? ਮੈਂ ਕਹੂੰਗੀ ਤੇ ਫੇਰ ਹੀ ਆ ਨਾ। ਮੈਂ ਤਾਂ ਦੋ ਚਾਰ ਦਿਨ ਕੰਮ ਤੇ ਨਹੀਂ ਲਾਇਆ ਵੀ ਚੱਲ ਕੋਈ ਗੱਲ ਨਹੀਂ, ਅਜੇ ਕੀ ਨਵੀਂ ਨਵੀਂ ਨੂੰ ਲਾਉਣਾ ਵਾ। ਤਾਂ ਅੱਜ ਮੈਂ ਠਾਲ ਕੇ ਲਿਆਂਦਾ ਫਿਰ ਰਸੋਈ ਦੇ ਵਿੱਚ, ਤਾਂ ਆਂਦੀ ਮੰਮੀ ਮੈਨੂੰ ਜਾਚ ਨੀ ਗੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੈਨੂੰ ਸਾਰੀ ਜਾਚ ਸਿਖਾਲ ਦੇਣੀ ਆ। ਤੇ ਤੁਸੀਂ ਵੀ ਵੇਖਿਓ, ਜਿੱਦਣ ਉਹਨੂੰ ਜਾਚ ਆ ਗਈ ਨਾ, ਤੁਸੀਂ ਕਹਿਣਾ ਵਾ ਵੀ ਝੱਟ ਹੀ ਇਹਨੂੰ ਸਾਰਾ ਕੰਮ ਕਰਨਾ ਆ ਗਿਆ।
ਚੱਲ ਰਮਨ, ਜੇ ਇਹਨੂੰ ਕੁੜੀ ਨੂੰ ਨਹੀਂ ਨਾ ਕੰਮ ਕਰਨਾ ਆਉਂਦਾ ਤੇ ਸਿਖਾਲ ਦਈਂ, ਇਹ ਨਾ ਮੁੜ ਕੇ ਕਪੱਤ ਪੈ ਜੇ ਘਰ 'ਚ।
ਉਹ ਨਹੀਂ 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 ਕਪੱਤ ਪੈਂਦਾ, ਤੁਸੀਂ ਤੇ ਇੱਕੋ ਹੀ ਗੱਲ ਲੈ ਕੇ ਬਹਿ ਜਾਂਦੇ ਹੁੰਦੇ ਜੇ। ਜੇ ਮੁੰਡੇ ਲਾਗੇ ਗਈ ਆ, ਉਹ ਵੀ ਇਦਾਂ ਡੈ ਪਿਆ ਸੀਗਾ, ਜੇ ਤੁਹਾਨੂੰ ਦੱਸਿਆ ਵਾ ਤੇ ਤੁਸੀਂ ਵੀ ਇਦਾਂ ਹੀ ਡੈ ਪਏ ਜੇ।
ਤੂੰ ਭੈਣ ਆਪਣੀ ਨੂੰ ਫੋਨ ਤੇ ਦੱਸਣਾ ਤੇ ਸਹੀ ਸੀ।
ਦੱਸ, ਹੁਣ ਵਿਆਹ ਕੇ ਸਾਡੇ ਘਰ ਆ ਗਈ, ਭੈਣ ਨੂੰ ਮੈਂ ਕੀ ਦੱਸਾਂ? ਪਰ ਫਿਰ ਵੀ ਕੋਈ ਨਹੀਂ, ਮੈਂ ਫੋਨ ਤੇ ਇੱਕ ਵਾਰ ਗੱਲ ਕਰਦੀ ਆ ਵੀ ਇਹਨੂੰ ਤੇ ਰੋਟੀ ਪਾਣੀ ਨਹੀਂ ਬਣਾਉਣਾ ਆਉਂਦਾ।
ਆਹੋ, ਸਾਨੂੰ ਦੱਸਦੀ ਤੇ ਸਹੀ ਵੀ ਇਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ।
ਕੋਈ ਨਹੀਂ, ਮੈਂ ਕਰਦੀ ਆ ਗੱਲ।
ਕਰਨੀ ਕੀ ਹੈ, ਜਾਂ ਚਾਹ ਲਿਆ ਬਣਾ ਕੇ ਓਏ।
ਬਣਾਉਣੀ ਆ।
ਦੱਸ, ਨਹੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਰੋਟੀ ਪਾਣੀ ਬਣਾਉਣਾ ਆਉਂਦਾ। ਪਹਿਲਾਂ ਪੜ੍ਹਦੇ ਆ ਤੇ ਮੁੜ ਕੇ ਮਾਂ ਪਿਓ ਵਿਆਹ ਕਰ ਦਿੰਦੇ ਆ, ਨਹੀਂ ਕੰਮ ਸਿਖਾਲਦੇ। ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਇਹਨੂੰ ਜਾਚ ਆ ਜਾਣੀ ਆ। ਜਿੱਦਾਂ ਦਾ ਸਮਾਂ ਹੋਵੇ ਨਾ, ਉਦਾਂ ਦਾ ਬੱਚੇ ਹੋ ਜਾਂਦੇ ਹੁੰਦੇ ਆ। ਤੇ ਐਵੇਂ ਇਹ ਕਾਹਲੇ ਪਈ ਜਾਂਦੇ ਆ, ਤੂੰ ਰੌਲਾ ਪਾਉਣਾ ਵਾ, ਤੂੰ ਮੁੜ ਕੇ ਲੜਨਾ ਵਾ। ਮੈਂ ਕਿਹੜੀ ਗੱਲੋਂ ਲੜਨਾ ਵਾ? ਕੋਈ ਗੱਲ ਨਹੀਂ, ਜਾਚ ਸਿਖਾਲ ਦੂੰਗੀ। ਭੈਣ ਨੂੰ ਉਦਾਂ ਮੇਰਾ ਇਰਾਦਾ ਫੋਨ ਕਰਕੇ ਤੇ ਇੱਕ ਵਾਰ ਗੱਲ ਕਰਾਂ ਵੀ ਆਹ ਗੱਲ ਏਦਾਂ ਵਾ, ਜਾਚ ਤਾਂ ਸਿਖਾਉਣੀ ਚਾਹੀਦੀ ਸੀ ਨਾ ਮਾਂ ਪਿਓ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ। ਕੁਛ ਨਹੀਂ, ਬੈਠੀ ਹਾਂ ਵਿਹਲੀ। ਹਾਂ, ਆਹੋ, ਪੱਕੀਆਂ ਪਕਾਈਆਂ ਮਿਲਦੀਆਂ ਵਾ ਕਿ ਨਾ। ਮੇਰੀ ਸੁਣ ਗੱਲ, ਉਹ ਤਾਂ ਕਹਿੰਦੀ ਮੈਨੂੰ ਰੋਟੀ ਪਾਣੀ ਨਹੀਂ ਬਣਾਉਣਾ ਆਉਂਦਾ, ਪੱਕੀਆਂ ਪਕਾਈਆਂ ਮੈਨੂੰ ਕਿੱਥੋਂ ਮਿਲਣੀਆਂ ਵਾ? ਇਹ ਤਾਂ ਮੈਨੂੰ ਲੱਗਦਾ ਵਾ ਮੈਨੂੰ ਹੀ ਪਕਾ ਕੇ ਖਵਾਲਣੀਆਂ ਪੈਣੀਆਂ ਵਾ। ਤੇ ਤੂੰ ਮਾੜਾ ਜਿਹਾ ਮੇਰੇ ਨਾਲ ਗੱਲ ਤੇ ਕਰਦੀ ਵੀ ਰੋਟੀ ਪਾਣੀ ਨਹੀਂ ਬਣਾਉਣਾ ਆਉਂਦਾ, ਜਾਂ ਉਹਦੀ ਮਾਂ ਨੂੰ ਕਹਿੰਦੀ ਸਬਜ਼ੀ ਪਾਣੀ ਬਣਾਉਣਾ ਤੈਨੂੰ ਸਿਖਾਲ। ਕਿੱਦਾਂ ਦੀ ਗੱਲ ਹੋਈ ਏ ਭੈਣ ਜੀ? ਲੈ ਦੱਸ, ਤੂੰ ਵੀ ਤੇ ਉਹੀ ਗੱਲਾਂ ਕਰਦੀ ਆ। 5 ਕਿੱਲੇ ਆਪਣੀ ਥਾਂ ਵਾ, ਰੋਟੀ ਪਾਣੀ ਬਣਾਉਣਾ ਆਪਣੀ ਥਾਂ ਵਾ। ਜੇ ਹੁਣ 5 ਕਿੱਲੇ ਆ ਤਾਂ ਉਹਦੇ ਵੱਲ ਵੇਂਦੇ ਰਹੀਏ, ਰੋਟੀ ਖਾਈਏ ਨਾ? ਆਹੋ, ਅੱਛਾ, ਆਉਂਦਾ ਵਾ, ਜਾਣ ਕੇ ਕਰਦੀ ਏ। ਅੱਛਾ, ਇੱਥੇ ਸਾਰੇ ਇਹੋ ਹੀ ਕਰਦੀ ਹੁੰਦੀ ਸੀ ਪੇਕੇ। ਤੇ ਮੈਂ ਰਸੋਈ 'ਚ ਆਵਾਜ਼ ਮਾਰੀ, ਮੈਂ ਕਿਹਾ ਚੱਲ ਪੁੱਤ, ਆ ਪਿਆ ਈ ਸਮਾਨ, ਆਈ ਤੇਰਾ ਘਰ ਬਾਰ, ਤੇ ਪਹਿਲਾਂ ਬਣਾ ਪ੍ਰਸ਼ਾਦ ਤੇ ਮੁੜ ਕੇ ਬਣਾਈ ਰੋਟੀ ਪਾਣੀ। ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਮੈਂ ਤਾਂ ਕਦੀ ਨਾ ਘਰ ਕੰਮ ਕੀਤਾ ਨਹੀਂ, ਮੈਨੂੰ ਰੋਟੀ ਪਾਣੀ ਨਹੀਂ ਬਣਾਉਣਾ ਆਉਂਦਾ। ਤੇ ਮੈਂ ਉਹਦੀਆਂ ਗੱਲਾਂ 'ਚ ਆ ਗਈ, ਮੈਂ ਕਿਹਾ ਨਾ ਆਉਂਦਾ ਹੋਊਗਾ। ਤੇ ਭਾਜੀ ਤੇਰੇ ਮੈਨੂੰ ਝਿੜਕਾਂ ਦੇਣ ਡਏ ਸੀਗੇ। ਚੱਲ ਕੋਈ ਨਹੀਂ, ਇੱਥੇ ਆਊਗੀ ਨਾ, ਤੁਸੀਂ ਸਮਝਾਇਓ, ਜਾਂ ਤੁਸੀਂ ਇੱਥੇ ਆਓਗੇ ਤੇ ਫੇਰ ਸਮਝਾਇਓ ਵੀ ਪੁੱਤ ਹੁਣ ਤੇਰਾ ਘਰ ਵਾ, ਇੱਥੇ ਕਿਹੜੀਆਂ ਦੋ ਚਾਰ ਜਾਣੀਆਂ ਵਾ ਵੀ ਜਿਹੜਾ ਵੰਡ ਵਰਤ ਕੇ ਕੰਮ ਕਰ ਲਿਆ। ਕੰਮ ਤੇ ਤੂੰ ਹੀ ਕਰਨਾ ਵਾ ਹੁਣ। ਚੱਲ ਮੈਂ ਵੀ ਕਰਾਉਂਗੀ ਨਾਲ, ਐਡੀ ਗੱਲ ਨਹੀਂ ਗੀ ਵੀ ਮੈਂ ਵਿਹਲੀ ਬੈਠੀ ਰਹੂੰਗੀ। ਸਬਜ਼ੀ ਕੱਟਤੀ, ਆਟਾ ਗੁੰਨਤਾ, ਉਤਲਾ ਪੁਤਲਾ ਕਰਾ ਦਿਆ ਕਰੂੰਗੀ। ਹੁਣ ਇਹ ਥੋੜਾ ਵੀ ਕੋਈ ਮੇਰਾ ਭੈਣ ਭਰਾ ਆ ਤੇ ਮੈਂ ਉਹਦੇ ਲਾਗੇ ਬੈਠੀ ਤੇ ਰੋਟੀ ਪਾਣੀ ਮੈਨੂੰ ਪਕਾਉਣਾ ਪਵੇ ਤੇ ਇਹ ਲਾਗੇ ਬਹਿ ਜੇ। ਏਦਾਂ ਨਹੀਂ ਜੇ ਹੋਣਾ, ਇਹਨੂੰ ਸਮਝਾ ਦਿਓ ਫਿਰ। ਆਹੋ, ਨਹੀਂ ਨਹੀਂ, ਕਾਹਲੀ ਮੈਂ ਕੀ ਪੈਣਾ ਵਾ, ਕਾਹਲੀ ਨਹੀਂ ਮੈਂ ਪੈਣ ਡਈ, ਮੈਂ ਤਾਂ ਤੁਹਾਡੇ ਨਾਲ ਗੱਲ ਹੀ ਕਰਨ ਡਈ ਆ। ਹਾਂਜੀ ਹਾਂਜੀ, ਕੋਈ ਨਹੀਂ, ਆਉਣਾ ਹੀ ਆ ਇਹਨਾਂ ਨੇ ਫੇਰਾ ਪਾਉਣ। ਚੱਲ ਜਿਓ ਕਿ ਤੁਸੀਂ ਉੱਧਰ, ਤੁਹਾਨੂੰ ਡਰ ਪਿਆ ਵਾ?
ਕੋਈ ਨਹੀਂ, ਘਲਾਉਂਗੀ ਇੱਕ ਦੋ ਦਿਨ ਤੱਕ। ਡੈਡੀ ਇਹਨਾਂ ਦੇ ਨਾਲ ਕਰਦੀ ਆ ਸਲਾਹ ਵੀ ਕਿੱਦਣ ਘਲਾਉਣਾ ਵਾ। ਹੁਣ ਅੱਜ ਤੇ ਸ਼ੁੱਕਰਵਾਰ ਵਾ, ਸੋਮਵਾਰ ਘਲਾਵਾਂਗੇ। ਆਹੋ, ਕੋਈ ਨਹੀਂ, ਦੋਵੇਂ ਜਾਣੇ ਪਹਿਲਾਂ ਹੋ ਜਾਣਗੇ, ਫਿਰ ਅਸੀਂ ਸਾਰੇ ਜਾਣੇ ਬਾਅਦ ਚ ਆਵਾਂਗੇ। ਚੰਗਾ, ਸਤਿ ਸ੍ਰੀ ਅਕਾਲ। ਵੇਖ ਕੁੜੇ, ਕਿੱਡੀ ਚਲਾਕ ਆ, ਮੂੰਹ ਤੇ ਭੋਲੀ ਜਿਹੀ ਲੱਗਣ ਡਈ ਆ ਵੀ ਜਿੱਦਾਂ ਇਹਨੂੰ ਕੁਛ ਪਤਾ ਹੀ ਨਾ ਹੁੰਦਾ। ਤੇ ਭੈਣ ਕਹਿਣ ਡਈ ਆ ਵੀ ਇੱਥੇ ਰੋਟੀ ਪਾਣੀ ਸਾਰਾ ਇਹੋ ਕਰਦੀ ਸੀ, ਇੱਥੇ ਕਿਹੜੀਆਂ ਕੰਮ ਵਾਲੀਆਂ ਰੱਖੀਆਂ ਸੀ? ਤੇ ਇੱਥੇ ਆਣ ਕੇ ਕਿੱਡੇ ਡਈ, ਮੈਂ ਤੇ ਮੰਮੀ ਜੀ ਰੋਟੀ ਨਹੀਂ ਕਦੀ ਪਕਾਈ। ਤੇ ਤੇਰਾ ਕੀ ਇਰਾਦਾ ਵਾ, ਮੰਮੀ ਥਾਲੀ 'ਚ ਪਾ ਕੇ ਦਊਗੀ? ਇਹ ਨੀ ਤੇਰੀ ਗੱਲ ਬਣਨੀ, ਇਹ ਪਕਾ ਕੇ ਹੀ ਖਾਣੀ ਪੈਣੀ ਹੈ।
ਹਾਂ ਹਾਂ ਮੰਜੂ, ਸਾਰੇ ਵਧੀਆ ਇੱਥੇ। ਹਾਂ, ਭਾਜੀ ਤੇਰੇ ਵੀ ਇੱਥੇ ਬਾਹਰ ਹੀ ਹੋਣੇ ਆ। ਹਾਂ, ਵਧੀਆ ਵਧੀਆ, ਤੂੰ ਸੁਣਾ, ਠੀਕ ਠਾਕ ਆ? ਕੰਮ ਕੁੰਮ ਤਾਂ ਨਹੀਂ ਮੈਂ ਕਰਨਾ, ਮੈਂ ਤਾਂ ਵਿਹਲੀ ਬੈਠੀ ਆ। ਮੰਮੀ ਆਏ ਸੀ ਮੇਰੇ ਵੱਲ, ਆ ਜਾ ਤੈਨੂੰ ਰਸੋਈ 'ਚ ਸਮਾਨ ਦੱਸਾਂ। ਰੋਟੀ ਪਾਣੀ ਤਾਂ ਤੈਨੂੰ ਪਤਾ ਹੀ ਹੈ, ਮੈਂ ਸਾਰਾ ਕਰ ਲੈਂਦੀ ਆ। ਮੈਂ ਤਾਂ ਮੰਮੀ ਨੂੰ ਇਹੀ ਬਹਾਨਾ ਲਾਇਆ, ਮੈਂ ਕਿਹਾ ਮੈਨੂੰ ਨਹੀਂ ਸਭ ਕੁਝ ਆਉਂਦਾ ਕਰਨਾ। ਹਾਂ, ਠੀਕ ਆ। ਨਹੀਂ, ਵਧੀਆ ਵਾ, ਸਾਰੇ ਵਧੀਆ।
ਵੇਖ ਕੁੜੇ, ਉਹਨੂੰ ਕਹਿਣ ਡਈ ਆ ਵੀ ਮੈਨੂੰ ਤੇ ਰੋਟੀ ਪਾਣੀ ਆਉਂਦਾ ਵਾ, ਮੈਂ ਤੇ ਝੂਠ ਬੋਲਣ ਡਈ ਆ। ਕੋਈ ਨਹੀਂ, ਝੂਠ ਬੋਲਣ ਡਈ ਆ ਨਾ, ਜੇ ਤੂੰ ਸ਼ੇਰ ਹੋ ਨਾ, ਮੈਂ ਸਵਾ ਸ਼ੇਰ ਆ। ਕੋਈ ਗੱਲ ਨਹੀਂ, ਸਿਰ ਬੰਨ੍ਹ ਕੇ ਪੈ ਜਾਣਾ ਮੈਂ ਵੀ ਵੀ ਰੋਟੀ ਬਣਾ, ਜਿੱਦਾਂ ਦੀ ਬਣਾਵੇਂਗੀ ਆਪੇ ਖਾਣਗੇ ਹੀ ਨਾ।
ਚੱਲ ਮੰਜੂ ਠੀਕ ਆ, ਮੈਂ ਨਾ ਤੈਨੂੰ ਫਿਰ ਫੋਨ ਕਰੂੰਗੀ, ਠੀਕ ਆ, ਵਿਹਲੇ ਟਾਈਮ। ਹੁਣ ਨਾ ਕੋਈ ਸੁਣ ਨਾ ਲਵੇ, ਠੀਕ ਆ? ਹਾਂ, ਕੋਈ ਗੱਲ ਨਹੀਂ, ਤੂੰ ਵੀ ਫੋਨ ਕਰ ਦਿਆ ਕਰ, ਠੀਕ ਆ? ਠੀਕ ਆ, ਚੱਲ ਠੀਕ ਆ, ਓਕੇ। ਚੱਲ ਮੈਨੂੰ ਇਹ ਆ ਕਿਤੇ ਸੁਣ ਨਾ ਲੈਣ ਮੰਮੀ, ਵੇਖ ਕੇ ਆਉਂਦੀ ਆ ਬਾਹਰ।
ਆਹ ਚੰਗਾ ਕੰਮ ਹੀ ਓ, 11, 11:30 ਹੋ ਚੱਲੇ ਹੋ, ਰੋਟੀ ਅਜੇ ਤੱਕ ਨਹੀਂ ਮਿਲਦੀ। ਚੰਗਾ ਵਿਆਹ ਕਰਾਇਆ ਈ ਓ। ਆ ਗਏ ਹੋ?
ਬੈਠੇ। ਹਾਂਜੀ।
ਬਣ ਗਿਆ ਪ੍ਰਸ਼ਾਦ?
ਹਾਂਜੀ, ਪ੍ਰਸ਼ਾਦ ਬਣਾਈ ਆ ਮੈਂ, ਮੰਮੀ ਨਹਾਉਣ ਡੇ ਸੀ ਤੇ ਮੈਂ ਨਹਾ ਲੈਂਦੇ, ਫਿਰ ਮੈਂ ਇਕੱਠਿਆਂ ਰੋਟੀ ਫੜਾ ਦਿੰਦੀ ਆ।
ਅੱਛਾ, ਠੀਕ ਆ। ਮੰਮੀ ਦੱਸਣ ਦੇ ਰੋਟੀ ਨਹੀਂ ਬਣਾਉਣੀ ਆਉਂਦੀ, ਬਣਾਈ ਨਹੀਂ ਕਦੀ?
ਨਹੀਂ, ਮੈਂ ਰੋਟੀ ਨਹੀਂ ਬਣਾਈ ਕਦੀ।
ਚੱਲ ਕੋਈ ਗੱਲ ਨਹੀਂ, ਮੰਮੀ ਨੇ ਦੱਸਤਾ ਸੀ ਮੈਨੂੰ, ਹੌਲੀ ਹੌਲੀ ਸਿੱਖ ਲਈ, ਠੀਕ ਆ?
ਨਹੀਂ, ਕੋਈ ਗੱਲ ਨਹੀਂ, ਉਹ ਤਾਂ ਮੈਂ ਸਿੱਖ ਹੀ ਲੈਣਾ ਵਾ।
ਕੋਈ ਨੀ, ਮੰਮੀ ਨੇ ਤੈਨੂੰ ਸਿਖਾ ਦੇਣੀ ਆ, ਮਹੀਨਾ ਲੱਗ ਜੂਗਾ, ਫਿਰ ਕੀ ਆ।
ਹਾਂਜੀ।
ਤੂੰ ਮਾੜੀ ਮੋਟੀ ਸਬਜ਼ੀ ਸੁਬਜ਼ੀ ਨਹੀਂ ਬਣਾਈ ਕਦੀ?
ਨਹੀਂ, ਮੰਮੀ ਨੇ ਕਦੀ ਡਾਹਿਆ ਹੀ ਨਹੀਂ।
ਅੱਛਾ ਅੱਛਾ।
ਹਾਂਜੀ, ਸਾਰਾ ਕੰਮ ਆਪ ਕਰ ਲੈਂਦੇ ਹੁੰਦੇ ਸੀ।
ਠੀਕ ਹੈ ਠੀਕ ਹੈ।
ਤੇ ਕਿੱਦਾਂ ਸਾਡਾ ਪਰਿਵਾਰ ਵਧੀਆ ਲੱਗਾ?
ਹਾਂਜੀ, ਵਧੀਆ ਲੱਗਾ।
ਜਿੱਦਾਂ ਮੰਮੀ ਕਹਿੰਦੇ ਹੁੰਦੇ ਨਾ, ਉਦਾਂ ਕਰ ਲਿਆ ਕਰੋ, ਠੀਕ ਆ?
ਹਾਂਜੀ।
ਤੇ ਬਾਕੀ ਕੋਈ ਮਾੜੀ ਮੋਟੀ ਗੱਲ ਘਰ 'ਚ ਹੋ ਜੇ ਨਾ, ਜਾਂ ਤਾਂ ਬੋਲਣਾ ਨਹੀਂ, ਠੀਕ ਆ?
ਠੀਕ ਆ। ਨਹੀਂ ਨਹੀਂ, ਮੈਂ ਕਿਉਂ ਬੋਲਣਾ ਵਾ?
ਤੈਨੂੰ ਪਤਾ ਤਾਂ ਹੈਗਾ ਵਾ, ਪੁਰਾਣੀਆਂ ਬੁੱਢੀਆਂ ਨਾ ਮਾੜੀ ਮੋਟੀ ਨੋਕਾ ਟੋਕੀ ਕਰਦੀਆਂ ਹੁੰਦੀਆਂ।
ਹਾਂਜੀ ਹਾਂਜੀ।
ਠੀਕ ਹੈ ਨਾ?
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਐਵੇਂ ਨਾ ਘਰ 'ਚ ਕੋਈ ਰੌਲਾ ਨਹੀਂ ਪਾਉਣਾ, ਠੀਕ ਹੈ ਨਾ?
ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾ ਤੁਹਾਨੂੰ।
ਆਹ ਤਾਂ ਨਿੱਕਾ ਜਿਹਾ ਟੱਬਰ ਆ ਸਾਡਾ, ਚਾਰ ਤਾਂ ਰੋਟੀਆਂ ਲਾਉਣੀਆਂ ਪੈਣੀਆਂ ਤੇ ਸਿੱਖ ਵੀ ਲਏਂਗੀ ਤੇ।
ਹਾਂਜੀ।
ਹਨਾ? ਤੇ ਹੋਰ ਸਟੱਡੀ ਕਿੰਨੀ ਕੀਤੀ ਭਲਾ ਤੁਸੀਂ?
ਸਟੱਡੀ ਮੈਂ ਪਲੱਸ 2 ਕੀਤੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਅੱਗੇ ਨਹੀਂ ਕੀਤਾ ਪੜ੍ਹਨ, ਸੋਚਿਆ ਨਹੀਂ ਪੜ੍ਹਨ ਦਾ?
ਨਹੀਂ, ਅੱਗੇ ਨਹੀਂ ਸੋਚਿਆ ਹੈ।
ਠੀਕ ਹੈ, ਠੀਕ ਹੈ।
ਘਰਦਿਆਂ ਨੇ ਵਿਆਹ ਦੀ ਛੇਤੀ ਕਰਤੀ।
ਅੱਛਾ ਅੱਛਾ।
ਹਾਂਜੀ।
ਹੋਰ ਮੰਮੀ ਨੇ ਲਾਇਆ ਫੋਨ?
ਹਾਂਜੀ, ਮੰਮੀ ਉਹਨਾਂ ਦਾ ਫੋਨ ਆਉਣ ਡਿਆ ਸੀ, ਠੀਕ ਠਾਕ ਆ ਸਾਰੇ, ਵਧੀਆ। ਪੁੱਛਣ ਡੇ ਸੀ।
ਠੀਕ ਠਾਕ ਵਧੀਆ ਸਾਰੇ?
ਹਾਂਜੀ, ਪੁੱਛਣ ਡੇ ਤੁਹਾਡੇ ਵੱਲੋਂ। ਮੈਂ ਠੀਕ ਆ, ਵਧੀਆ ਸਾਰੇ।
ਠੀਕ ਹੈ। ਅੱਛਾ ਅੱਛਾ।
ਹਾਂਜੀ।
ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਜਾਂ ਪਰਸੋਂ ਆਪਾਂ ਚੱਲਦੇ ਫੇਰਾ ਪਾਉਣ।
ਹਾਂਜੀ, ਕੋਈ ਨਹੀਂ, ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਦੱਸ ਦੂੰਗੀ। ਉਹ ਵੀ ਕਹਿੰਦੇ ਸੀ ਪਹਿਲਾਂ ਦੱਸ ਦਿਓ ਫੋਨ ਕਰਕੇ।
ਕੋਈ ਗੱਲ ਨਹੀਂ, ਫੋਨ ਕਰ ਦਿਓ ਤੇ ਫਿਰ ਬਾਅਦ 'ਚ ਤੁਹਾਨੂੰ ਲੈਣ ਵੀ ਆਉਣਾ ਹੋਣਾ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ।
ਹਨਾ?
ਹਾਂਜੀ। ਕੋਈ ਗੱਲ ਨਹੀਂ,
ਤੁਹਾਨੂੰ ਪਹਿਲਾਂ ਦੱਸ ਦੇਣਾ ਸੀ ਨਾ, ਫਿਰ ਤੁਹਾਨੂੰ ਪਤਾ ਕਰਨਾ ਹੁੰਦਾ ਇੱਥੇ।
ਮੰਮੀ ਨਾਲ ਸਲਾਹ ਕਰ ਲੈਂਦੇ ਹਾਂ, ਜਿੱਦਾਂ ਮੰਮੀ ਕਹਿਣਗੇ ਫਿਰ ਉੱਦਾਂ ਹੀ ਕਰ ਲਾਂਗੇ।
ਕੋਈ ਨਹੀਂ, ਮੰਮੀ ਨੇ ਪੁੱਛ ਲੈਂਦੇ ਆ, ਡੈਡੀ ਨੂੰ ਵੀ ਪੁੱਛ ਲੈਂਦੇ ਆ।
ਹਾਂਜੀ।
ਤੇ ਉਧਰੋਂ ਵੀ ਪੁੱਛ ਲਿਓ।
ਹਾਂਜੀ।
ਪਤਾ ਉਧਰੋਂ ਹੀ ਪੁੱਛਣਾ ਪੈਂਦਾ ਵਾ ਕਦੋਂ ਵਿਹਲ ਹੋਊਗਾ ਉਹਨਾਂ ਦਾ, ਹਨਾ?
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਸਾਰੇ ਬੰਨੇ ਉਹ ਵਿਹਲੇ ਹੋਣ ਨਾ ਫੇਰ ਹੀ ਆ। ਉਹਨਾਂ ਨੂੰ ਕਿਤੇ ਕੰਮ ਹੋਏ, ਅਸੀਂ ਹਾਂ ਕਰਦੀ ਵੀ ਇੱਧਰ ਆਉਣਾ ਆਪਾਂ, ਫਿਰ ਚੰਗਾ ਜਿਹਾ ਨਹੀਂ ਲੱਗਦਾ, ਹਨਾ?
ਕੋਈ ਗੱਲ ਨਹੀਂ। ਹਾਂਜੀ। ਹਾਂਜੀ, ਨਹੀਂ, ਜਿੱਦਣ ਮੰਮੀ ਕਹਿਣਗੇ ਫਿਰ ਉੱਦਣ ਚੱਲ ਜਾਂਗੇ ਆਪਾਂ।
ਤੇ ਆਪਾਂ ਤੇ ਕੱਲ੍ਹ ਨੂੰ ਚੱਲਦੇ ਆ, ਪਰਸੋਂ ਚੱਲੀਏ?
ਨਹੀਂ, ਮੰਮੀ ਨਾਲ ਸਲਾਹ ਕਰ ਲਓ ਇੱਕ ਵਾਰੀ ਤੁਸੀਂ ਪਹਿਲਾਂ।
ਅੱਛਾ।
ਕੀ ਕਹਿੰਦੇ ਆ।
ਤੇ ਕੋਈ ਸਮਾਨ ਸਮੂਨ ਤਾਂ ਨਹੀਂ ਲਿਆਉਣਾ ਸ਼ਹਿਰੋਂ? ਜੇ ਲਿਆਉਣਾ ਦੱਸ ਦਿਓ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਤੁਹਾਨੂੰ ਜੇ ਸਮਾਨ ਕੋਈ ਲਿਆਉਣਾ ਹੋਇਆ ਤੇ।
ਜੇ ਤਾਂ ਹੈਗਾ ਨਾ ਕੋਈ ਸਮਾਨ ਦੱਸ ਦਿਓ, ਰੋਟੀ ਖਾ ਕੇ ਨਾ ਤੇ ਆਪਾਂ ਚੱਲ ਜਾਂਦੇ ਸ਼ਹਿਰ।
ਹਾਂਜੀ, ਰੋਟੀ ਬਸ ਬਣੀ ਹੈ, ਮੈਂ ਮੰਮੀ ਨਹਾ ਲੈਣ ਤੇ ਫਿਰ ਮੈਂ ਫੜਾਉਂਦੀ ਆ।
ਠੀਕ ਆ।
ਮੇਰੀ ਸੁਣੋ ਗੱਲ।
ਹਾਂਜੀ।
ਮੰਮੀ ਕਹਿਣ ਡੇ ਡੈਡੀ ਉਹਨਾਂ ਦਾ ਇੱਕ ਭਰਾ ਹੋਰ ਵੀ ਹੈਗਾ, ਉਹ ਨਹੀਂ ਦਿਖੇ।
ਉਹ ਮੁੰਡਾ ਉਹਨਾਂ ਦਾ ਨਾ ਬਾਹਰ ਚਲ ਗਿਆ ਵਾ। ਨਾਲੇ ਨਾ ਉਹਨਾਂ ਨਾਲ ਜ਼ਿਆਦਾ ਕੌਣ ਬੋਲਣ ਨਹੀਂ ਹੈਗਾ।
ਅੱਛਾ।
ਉਹ ਬਾਹਰ ਗਿਆ ਸੀ ਨਾ ਮੈਨੂੰ ਮਿਲ ਕੇ ਗਿਆ। ਪਹਿਲਾਂ ਵੀ ਤਾਂ ਦੋ ਚਾਰ ਗੱਲਾਂ ਬਾਤਾਂ ਹੋ ਗਈਆਂ, ਤਾਂ ਕਰਕੇ ਫਿਰ ਘੱਟ ਹੀ ਬੋਲੀਦਾ ਸੀ।
ਅੱਛਾ ਅੱਛਾ, ਠੀਕ ਆ, ਠੀਕ ਆ।
ਤੇ ਉਹਦੀ ਭੈਣ ਵਾ ਇੱਕ, ਉਹ ਵਿਆਹੀ ਆ ਉੱਥੇ, ਤੁਹਾਡੇ ਨਾਲ ਦੇ ਪਿੰਡ ਹੀ ਆ।
ਠੀਕ ਆ। ਤੇ ਉਹ ਵੀ ਨਹੀਂ ਆਉਂਦੇ ਜਾਂਦੇ?
ਆਉਂਦੇ ਉਧਰੋਂ ਫੇਰਾ ਮਾਰ ਕੇ ਚੱਲ ਜਾਂਦੇ ਆ, ਸਾਡੇ ਵੱਲ ਤਾਂ ਕਦੀ ਆਏ ਨਹੀਂ ਹੁਣ।
ਠੀਕ ਆ, ਚਲੋ ਉਹਨੂੰ ਤਾਂ ਚਾਹੀਦਾ ਹੀ ਆਉਣਾ ਹਨਾ, ਉਹ ਤਾਂ ਚਲੋ ਸਾਂਝੀ ਹੀ ਭੈਣ।
ਪਤਾ ਨਹੀਂ, ਅਸੀਂ ਤੇ ਫੋਨ ਕੀਤਾ ਸੀ, ਮੇਰੇ ਹਿਸਾਬ ਨਾਲ ਨਹੀਂ ਆਏ ਉਹ।
ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ ਫਿਰ ਮੈਂ ਲਿਆਵਾਂ ਰੋਟੀ ਤੁਹਾਡੇ ਲਈ।
ਚਲੋ ਠੀਕ ਹੈ, ਲੈ ਆਓ। ਮੈਂ ਤੁਹਾਨੂੰ ਕੀ ਦੱਸਾਂ ਉਹਨਾਂ ਬਾਰੇ।